ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ nagarkirtan ਦੀ ਆਰੰਭਤਾ patnaSahib ਦੀ ਇਸ ਪਵਿੱਤਰ ਧਰਤੀ ਤੋਂ ਹੋਣ ਜਾ ਰਹੀ ਹੈ। ਗੁਰੂ ਕਾ ਬਾਗ ਵਿਖੇ ਅਸੀਂ ਮੌਜੂਦ ਹਾਂ, ਜਿੱਥੋਂ ਪਾਲਕੀ ਸਾਹਿਬ ਦੇ ਰਾਹੀਂ 9 ਸਟੇਟਾਂ ਤੋਂ ਹੁੰਦਾ ਹੋਇਆ nagarkirtan Anandpur Sahib ਪਹੁੰਚੇਗਾ ਤੇ ਜਿੱਥੇ ਜਾ ਕੇ ਉਸ ਦੀ ਸਮਾਪਤੀ ਹੋਵੇਗੀ। ਕਰੀਬਨ 45 ਦਿਨ ਦਾ ਸਮਾਂ ਇਸ ਨੂੰ ਲੈ ਕੇ ਰੱਖਿਆ ਗਿਆ। ਇੱਕ ਵਾਰੀ ਪਾਲਕੀ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਹ ਖੂਬਸੂਰਤ ਪਾਲਕੀ ਸਾਹਿਬ ਹੈ ਜਿਹੜੀ ਇਹ ਬੱਸ ਤਿਆਰ ਕੀਤੀ ਗਈ ਹੈ, ਜਿਸ ਰਾਹੀਂ ਜਿਹੜਾ nagarkirtan ਵੱਖ-ਵੱਖ ਥਾਵਾਂ ਤੋਂ ਜਿਹੜਾ ਅੱਗੇ ਵੱਲ ਵਧੇਗਾ। ਹਾਲਾਂਕਿ ਤਿਆਰੀਆਂ ਪੂਰੀਆਂ ਮੁਕੰਮਲ ਨੇ। ਸ਼ਸਤਰ ਦਿਖਾ ਦਿੰਦੇ ਆ, ਇੱਥੇ ਸ਼ਸਤਰ ਜਿਹੜੇ ਨੇ ਅੰਦਰ ਰੱਖੇ ਗਏ ਨੇ, ਕਿਉਂਕਿ ਸ਼ੀਸ਼ੇ ਨਾਲ ਜੜੀ ਹੋਈ ਪਾਲਕੀ ਹੈ, ਇਸ ਕਰਕੇ ਰਿਫਲੈਕਸ਼ਨ ਜ਼ਿਆਦਾ, ਪਰ ਫਿਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਦੇਖ ਸਕਦੇ ਹੋ ਸ਼ਸਤਰ ਨੇ ਜਿਹੜੇ ਉਹ ਇਸ ਸਮੇਂ ਨਜ਼ਰ ਆ ਰਹੇ ਨੇ ਇੱਥੇ ਅੰਦਰ ਰੱਖੇ ਹੋਏ ਇਤਿਹਾਸਕ ਸ਼ਸਤਰ ਨੇ, ਜਿਨ੍ਹਾਂ ਦਾ ਆਖਿਰਕਾਰ ਜਿਨ੍ਹਾਂ ਦੇ ਦਰਸ਼ਨ ਜਿਹੜੀਆਂ ਸੰਗਤਾਂ ਕਰਨਗੀਆਂ। ਵੱਖ-ਵੱਖ ਜਿਹੜੇ ਸ਼ਸਤਰ ਨਜ਼ਰ ਆ ਰਹੇ ਆ। ਪਾਲਕੀ ਸਾਹਿਬ ਦੀ ਮੁਕੰਮਲ ਤਿਆਰੀ ਕੀਤੀ ਜਾ ਰਹੀ ਹੈ। ਇਸੇ ਪਾਲਕੀ ਸਾਹਿਬ ਰਾਹੀਂ ਵੱਖ-ਵੱਖ ਸਟੇਟਾਂ ਦੇ ਵਿੱਚ nagarkirtan ਜਿਹੜਾ ਉਹ ਪੁੱਜੇਗਾ। nagarkirtan ਜਿਹੜਾ ਆ ਉਹ ਜਿਹੜਾ ਵੱਖ-ਵੱਖ ਸਟੇਟਾਂ ਦੇ ਵਿੱਚ ਪੁੱਜੇਗਾ ਤੇ ਫਿਰ ਜਿਹੜੀ ਸਮਾਪਤੀ ਅਨੰਦਪੁਰ ਸਾਹਿਬ ਵਿਖੇ ਜਾ ਕੇ ਹੋਵੇਗੀ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਪਾਲਕੀ ਸਾਹਿਬ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਆਖਿਰਕਾਰ ਇਹ ਉਹ ਪਾਲਕੀ ਸਾਹਿਬ ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੋਣਗੇ, ਪੰਜ ਪਿਆਰੇ ਜਾਣਗੇ ਤੇ ਇਸ ਦੇ ਨਾਲ ਬਾਕੀ ਸੰਗਤ ਰਹੇਗੀ। ਵੱਖ-ਵੱਖ ਸਟੇਟਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਉਹ ਪੁੱਜ ਰਹੀਆਂ ਨੇ। ਸੋ ਇਹ ਤਸਵੀਰਾਂ ਇਸ ਸਮੇਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਉਸ nagarkirtan ਦੀਆਂ ਲਈ ਤਿਆਰ ਕੀਤੀ ਜਾ ਰਹੀ ਪਾਲਕੀ ਸਾਹਿਬ ਦੀ ਆ, ਜਿਹੜੀ ਪਾਲਕੀ ਸਾਹਿਬ ਇੱਥੋਂ ਗੁਰਦੁਆਰਾ ਗੁਰੂ ਕਾ ਬਾਗ ਤੋਂ ਰਵਾਨਾ ਹੋਵੇਗੀ, ਕਿਉਂਕਿ ਬਿਲਕੁਲ ਸਾਹਮਣੇ ਗੁਰਦੁਆਰਾ ਗੁਰੂ ਕਾ ਬਾਗ ਹੈ। ਗੁਰੂ ਕਾ ਬਾਗ ਉਹ ਗੁਰਦੁਆਰਾ ਸਾਹਿਬ ਹੈ ਜਿਹੜਾ ਕਿ ਉਹ ਇਤਿਹਾਸਕ ਸਥਾਨ ਜਿੱਥੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਨੂੰ ਮਿਲਦੇ ਨੇ 4 ਸਾਲ ਦੀ ਉਮਰ ਦੇ ਵਿੱਚ। ਜਦ ਗੁਰੂ ਤੇਗ ਬਹਾਦਰ ਜੀ ਜਦ ਇੱਥੇ ਪਹੁੰਚੇ ਸੀ ਆਸਾਮ ਦੀ ਯਾਤਰਾ ਤੋਂ, ਇਸੇ ਥਾਂ ਤੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੇ ਮੇਲ ਹੋਏ ਸੀ। 4 ਸਾਲ ਦੀ ਉਹਨਾਂ ਦੀ ਉਮਰ ਸੀ ਤੇ ਇਸੇ ਉਮਰ ਦੇ ਵਿੱਚ ਜਦ ਪਹਿਲੀ ਵਾਰ ਗੁਰੂ ਸਾਹਿਬ ਨਾਲ ਜਿਹੜਾ ਆ ਗੁਰੂ ਸਾਹਿਬ ਦੇ ਮੇਲ ਹੁੰਦੇ ਨੇ ਤੇ ਇੱਥੋਂ ਹੀ nagarkirtan ਦੀ ਆਰੰਭਤਾ ਕੀਤੀ ਜਾਣੀ ਆ। ਸ਼ਸਤਰ ਪਾਲਕੀ ਸਾਹਿਬ ਦੇ ਦੂਜੇ ਪਾਸੇ ਵੀ ਆ, ਇਸ ਸਾਈਡ ਵੀ ਜਿਹੜੇ ਵੱਖ-ਵੱਖ ਜਿਹੜੇ ਸ਼ਸਤਰ ਉਹ ਲਾਏ ਗਏ ਨੇ ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਇਹ ਸਾਂਝੀਆਂ ਕਰ ਰਿਹਾ ਕਿ ਕਿਸ ਤਰੀਕੇ ਦੀ ਆਖਿਰਕਾਰ ਤਿਆਰੀ ਮੁਕੰਮਲ ਕਰ ਲਿੱਤੀ ਗਈ ਆ ਤੇ ਇਸ ਤੋਂ ਬਾਅਦ ਜਿਹੜੀ ਆ ਇੱਥੋਂ ਆਰੰਭਤਾ ਉਹ nagarkirtan ਦੀ ਕੀਤੀ ਜਾਣੀ ਆ। ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਗੁਰੂ ਕਾ ਬਾਗ ਨੂੰ। ਸੋ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ patnaSahib ਤੋਂ, patnaSahib ਬਿਹਾਰ ਤੋਂ, ਜਿੱਥੇ ਮੁਕੰਮਲ ਤਿਆਰੀ ਉਹ ਨਜ਼ਰ ਆ ਰਹੀ ਆ। ਗੁਰਦੁਆਰਾ ਸਾਹਿਬ ਦੇ ਵਿੱਚ ਮੁਕੰਮਲ ਜਿਹੜਾ ਆ ਹਰ ਇੱਕ ਇੰਤਜ਼ਾਮ ਕਰ ਲਿੱਤਾ ਗਿਆ ਹੈ। ਅੱਜ ਤੋਂ ਸ਼ੁਰੂਆਤ ਤੇ ਸ਼ੁਰੂਆਤ ਰਹੇਗੀ ਜਿਹੜੀ ਹੈ ਅਨੰਦਪੁਰ ਸਾਹਿਬ ਜਾ ਕੇ ਜਿਸਦੀ ਸਮਾਪਤੀ ਹੋਣੀ ਆ। ਇਤਿਹਾਸਕ nagarkirtan 350 ਸਾਲਾਂ ਨੂੰ ਸਮਰਪਿਤ ਅੱਜ patnaSahib ਦੀ ਇਸ ਧਰਤੀ ਤੋਂ ਜਿਹਦੀ ਆਰੰਭਤਾ ਉਹ ਹੋਣ ਜਾ ਰਹੀ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, Patna Sahib.